ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਮਲਕੀਤ ਦੀ ਜ਼ਿੰਦਗੀ ਦੇ ਭਾਗ 10ਵੇਂ ਬਾਰੇ। ਸੋ ਭਾਗ 9ਵੇਂ ਵਿੱਚ ਤੁਸੀਂ ਵੇਖਿਆ ਵੀ ਸੁਖਪਾਲ ਭੁੱਚੋ ਮੰਡੀ ਹੈ ਜਿਹੜਾ, ਉਹ ਇੱਕ ਮੀਟਿੰਗ ਲਈ ਇੱਕ ਪਿੰਡ ਵਿੱਚ ਆਇਆ ਹੋਇਆ ਹੈ। ਪਰ ਨਾਲ ਦੀ ਨਾਲ ਉਹਦੀ ਪਿਛਲੀ ਜ਼ਿੰਦਗੀ ਵੀ ਦੱਸੀ ਹੋਈ ਹੈ ਵੀ ਕਿਵੇਂ ਉਹ ਇੱਕ ਬਹੁਤ ਹੀ ਪੜ੍ਹਿਆ ਲਿਖੇ ਪਰਿਵਾਰ ਵਿੱਚੋਂ ਸੀਗਾ। ਪਰ ਜਦੋਂ ਸੁਖਪਾਲ ਸੰਤਾਂ ਨਾਲ ਮਿਲ ਗਿਆ ਤਾਂ ਉਹਦਾ ਪਿਓ ਇੱਕ ਵਾਰੀ ਦਰਬਾਰ ਸਾਹਿਬ ਹੀ ਆਇਆ ਸੀ ਉਹਨੂੰ ਵਾਪਸ ਲਿਜਾਣ ਵਾਸਤੇ, ਪਰ ਉਸ ਨੇ ਸਾਫ਼ ਨਾ ਕਰ ਦਿੱਤੀ ਸੀ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। ਭਗੌੜਾ ਜ਼ਿੰਦਗੀ ਵਿੱਚ ਇੱਕ ਵਾਰ ਉਹ ਮਾਂ ਨੂੰ ਵੀ ਮਿਲਿਆ, ਪਰ ਮੂੰਹ ਉੱਤੇ ਉਹੀ ਸ਼ਬਦ ਸਨ ਉਹਦੇ ਵੀ ਹੁਣ ਜਿਉਂਦੇ ਨਹੀਂ ਰਹਿਣਾ, ਬਸ ਮਰਨਾ ਜਾਂ ਮਾਰਨਾ। ਮਾਂ ਅੱਖਾਂ ਭਰ ਆਈ। ਮੰਮੀ, ਮੇਰੇ ਮੂਹਰੇ ਅੱਖਾਂ ਨਾ ਭਰੋ, ਸਾਡਾ ਕਾਜ ਪਵਿੱਤਰ ਹੈ, ਅਸੀਂ ਕੌਮੀ ਆਜ਼ਾਦੀ ਦੇ ਪਵਿੱਤਰੀ ਕਾਜ ਨੂੰ ਸਮਰਪਿਤ ਹਾਂ, ਸਾਡੀ ਹੌਸਲਾ ਅਫਜ਼ਾਈ ਕਰੋ ਤੁਸੀਂ। ਪੜ੍ਹੀ ਲਿਖੀ ਵਿਦਵਾਨ ਮਾਤਾ ਦੇ ਸ਼ਬਦ ਨਿੱਕੇ ਹੋ ਜਾਂਦੇ। ਵੇ ਪਾਲ, ਤੂੰ ਤਾਂ ਸੱਚੀ ਬੜਾ ਵੱਡਾ ਹੋ ਗਿਆ ਹੈ, ਕਿੰਨੀਆਂ ਸਿਆਣੀਆਂ ਗੱਲਾਂ ਕਰਦਾ। ਪਰ ਪੁੱਤ ਮਾਵਾਂ ਦੇ ਹੁੰਦਿਆਂ ਪੁੱਤਰ ਨਹੀਂ ਜਾਂਦੇ ਹੁੰਦੇ ਪਹਿਲਾਂ। ਮਾਂ ਨੇ ਚੁੰਨੀ ਦੇ ਲੜ ਨਾਲ ਫੇਰ ਅੱਖਾਂ ਪੂੰਝੀਆਂ। ਮੰਮੀ, ਤੁਸੀਂ ਆਪੇ ਤਾਂ ਕਹਿੰਦੇ ਹੁੰਦੇ ਸੀ ਵੀ ਵਾਰੀ ਆਪੋ ਆਪਣੀ। ਚੰਗਾ ਪੁੱਤ, ਤੇਰੀ ਮਰਜ਼ੀ, ਪਰ ਆਹ ਕੁਝ ਮਾਇਆ ਸੀ। ਮਾਤਾ ਨੇ ਤੁਰਦੇ ਵਕਤ 100-100 ਦੇ ਕਈ ਨੋਟ ਪਾਲ ਦੀ ਮੁੱਠੀ ਵਿੱਚ ਦਿੱਤੇ। ਮਾਤਾ, ਜੇ ਪੁੱਤ ਸਮਝ ਕੇ ਮੇਰੇ ਖਰਚੇ ਵਾਸਤੇ ਦੰਨੀ ਹੈ ਤਾਂ ਬੇਸ਼ੱਕ ਵਾਪਸ ਲੈ ਲੈ, ਮੈਨੂੰ ਕੋਈ ਲੋੜ ਨਹੀਂ ਹੈਗੀ, ਪਰ ਜੇਕਰ ਇਹ ਸਿੱਖ ਜਥੇਬੰਦੀ ਦੀ ਸੇਵਾ ਕਰ ਰਹੇ ਹੋ ਤਾਂ ਮਨਜ਼ੂਰ ਕੀਤੇ ਜਾ ਸਕਦੇ ਨੇ। ਪਾਲ ਨੇ ਨੋਟਾਂ ਵਾਲਾ ਹੱਥ ਖੋਲ੍ਹ ਦਿੱਤਾ। ਨਾ ਨਾ ਪੁੱਤ, ਤੇਰੇ ਇਕੱਲੇ ਲਈ ਨਹੀਂ ਹੈਗੇ, ਬਾਕੀ ਵੀ ਤਾਂ ਮੇਰੇ ਪੁੱਤ ਹੀ ਨੇ, ਤੇਰੇ ਸਾਥੀ, ਸਾਡਾ ਵੀ ਕੋਈ ਫਰਜ਼ ਹੈ, ਤੁਸੀਂ ਰਾਤਾਂ ਜਾਗਦੇ ਹੋ, ਵਾਟਾਂ ਝਾਕਦੇ ਹੋ। ਮਾਤਾ ਨੇ ਕੰਡ ਪਲੋਸੀ। ਠੀਕ ਹੈ, ਫਿਰ ਰੱਖ ਲੈਂਦੇ ਹਾਂ, ਜੇ ਇੰਨਾ ਹੀ ਹੈ ਤਾਂ ਫਿਰ ਹਰ ਮਹੀਨੇ ਦਸਵੰਧ ਦਿਆ ਕਰੋ। ਪਾਲ ਨੇ ਅਗਲਾ ਸਵਾਲ ਪਾ ਦਿੱਤਾ। ਮਾਤਾ ਨੇ ਵਚਨ ਦੇ ਦਿੱਤਾ। ਹਰ ਮਹੀਨੇ ਬਾਕੀ ਸਿੰਘਾਂ ਵਾਂਗ ਉਹਦੇ ਘਰੋਂ ਵੀ ਦਸਵੰਧ ਦੀ ਮਾਇਆ ਪੰਥ ਦੇ ਖਰਚੇ ਲਈ ਆਉਣ ਲੱਗ ਪਈ। ਇਹ ਚੜ੍ਹਦੀ ਕਲਾ ਵਾਲਾ ਯੋਧਾ ਅੱਜ ਇੱਕ ਇਤਿਹਾਸਕ ਫੈਸਲੇ ਤੇ ਦਸਤਖਤ ਕਰਨ ਜਾ ਰਿਹਾ ਸੀ। ਸੰਗਰੂਰ ਜ਼ਿਲ੍ਹੇ ਦਾ ਲੁਧਿਆਣੇ ਦੀ ਸਰਹੱਦ ਨਾਲ ਵਸਿਆ ਪਿੰਡ ਨੱਥੂਵਾਲ ਅੱਜ ਇੱਕ ਇਤਿਹਾਸਕ ਕਦਮ ਸਿਰਜਣ ਜਾ ਰਿਹਾ ਸੀ। ਕਰਨੈਲ ਦਾ ਜੁਝਾਰੂ ਜਥਾ ਪਹੁੰਚ ਚੁੱਕਾ ਸੀ। ਨੱਥੂਵਾਲ ਦੇ ਖੇਤਾਂ ਵਿੱਚ ਇੱਕ ਬਿਰਧ ਮਾਤਾ ਦਾ ਘਰ ਕਰਨੈਲ ਦੀ ਪੁਰਾਣੀ ਠਾਹਰ ਸੀ। ਮਾਤਾ ਦੇ ਦੋ ਪੁੱਤ ਕੈਨੇਡਾ ਵਿੱਚ ਪੱਕੇ ਵਸ ਚੁੱਕੇ ਸਨ। ਮਾਤਾ ਦਾ ਘਰ ਵਾਲਾ ਬਾਪੂ ਨਾਹਰ ਸਿੰਘ ਕਈ ਸਾਲਾਂ ਤੋਂ ਰੱਬ ਨੂੰ ਪਿਆਰਾ ਹੋ ਚੁੱਕਾ ਸੀ। ਬਾਪੂ ਨਾਹਰ ਸਿੰਘ ਆਪਣੇ ਵੇਲਿਆਂ ਦਾ ਮੰਨਿਆ ਹੋਇਆ ਕੱਟੜ ਅਕਾਲੀ ਸਿੱਖ ਸੀ। ਬਾਪੂ ਤੇਜਾ ਸਿੰਘ ਸੱਚਖੰਡ ਵਾਲਿਆਂ ਦੀ ਚਲਾਈ ਖਾਲਸਾ ਲਹਿਰ ਦਾ ਕੱਟੜ ਸਮਰਥਕ ਰਿਹਾ ਹੋਣ ਕਰਕੇ ਉਸਨੇ ਆਪਣੀ ਸਿੰਘਣੀ ਨੂੰ ਆਨੰਦ ਕਾਰਜਾਂ ਤੋਂ ਬਾਅਦ ਸਿਰ ਤੇ ਦਸਤਾਰ ਸਜਾਉਣਾ ਜ਼ਰੂਰੀ ਕਰਾਰ ਦਿੱਤਾ ਹੋਇਆ ਸੀ। ਸੋ ਸਿਰ ਉੱਤੇ ਦਸਤਾਰ ਸਜਾਉਣ ਕਰਕੇ ਬਿਰਧ ਮਾਤਾ ਸਾਰੇ ਪਿੰਡ ਵਿੱਚ ਦਲੀਪ ਕੌਰ ਨਿਹੰਗਣੀ ਦੇ ਨਾਮ ਨਾਲ ਜਾਣੀ ਜਾਂਦੀ ਸੀ। ਕਰਨੈਲ ਦੀ ਪਿਛਲੇ 2 ਸਾਲਾਂ ਤੋਂ ਮਾਤਾ ਦੇ ਘਰ ਠਾਹਰ ਸੀ। ਮੀਟਿੰਗ ਰਾਤ ਨੂੰ 9 ਵਜੇ ਤੋਂ ਬਾਅਦ ਸ਼ੁਰੂ ਹੋਣੀ ਸੀ। ਸਾਰਾ ਕਰਨੈਲ ਸਿੰਘ ਗਰੁੱਪ ਇੱਕ ਇੱਕ ਕਰਕੇ ਰਾਤ ਦੇ 8 ਵਜੇ ਤੱਕ ਘਰ ਪਹੁੰਚ ਚੁੱਕਿਆ ਸੀ। 9 ਕੁ ਵਜੇ ਨਾਲ ਦੂਜੇ ਮੁੰਡੇ ਵੀ ਭਾਈ ਸੁਖਪਾਲ ਸਿੰਘ ਭੁੱਚੋ ਮੰਡੀ ਦੀ ਅਗਵਾਈ ਵਿੱਚ ਪਹੁੰਚ ਗਏ। ਪਾਲ ਦੇ ਜਥੇ ਵਿੱਚ ਮਲਕੀਤ ਸਮੇਤ ਹੋਰ 4 ਮੁੰਡੇ ਸਨ। ਗਿਣਤੀ ਕੁੱਲ ਮਿਲਾ ਕੇ 6 ਸੀ। ਕਰਨੈਲ ਹੋਰੀ ਵੀ 5 ਕੁ ਸਿੰਘ ਸਨ। ਪ੍ਰਸ਼ਾਦੇ ਪਾਣੀ ਵਾਸਤੇ ਮਾਤਾ ਨੇ ਆਪਣੇ ਘਰਾਂ ਵਿੱਚੋਂ ਪੁੱਤਾਂ ਨੂੰਹਾਂ ਦੀ ਥਾਵੇਂ ਲੱਗਦੀ ਇੱਕ ਬੀਬੀ ਨੂੰ ਸੱਦਿਆ ਹੋਇਆ ਸੀ। ਰਾਤ ਦੇ ਪ੍ਰਸ਼ਾਦੇ ਪਾਣੀ ਮਗਰੋਂ ਦੋਹਾਂ ਧਿਰਾਂ ਦਾ ਵਿਚਾਰ ਵਟਾਂਦਰਾ ਸ਼ੁਰੂ ਹੋਇਆ।
ਪ੍ਰਸ਼ਾਦਾ ਛਕਾਉਣ ਵਾਲੀ ਬੀਬੀ ਜਦੋਂ ਕੰਮ ਤੋਂ ਵਿਹਲੀ ਹੋ ਕੇ ਆਪਣੇ ਘਰ ਨੂੰ ਜਾਣ ਲੱਗੀ ਤਾਂ ਉਸ ਨੂੰ ਮਾਤਾ ਦੇ ਘਰ ਵੱਲ ਆਉਂਦੀਆਂ ਗੱਡੀਆਂ ਦੀ ਡਾਰ ਦਿਸੀ। ਉਹ ਓਨੀ ਪੈਰੀ ਵਾਪਸ ਮੁੜ ਆਈ ਤੇ ਆਉਂਦੀ ਨੇ ਹੀ ਦੁਹੱਤੜੀ ਪਿੱਟਣਾ ਸ਼ੁਰੂ ਕਰ ਦਿੱਤਾ ਵੀ ਵੇ ਵੀਰੋ ਬਚਾਅ ਕਰ ਲੋ ਵੇ, ਔਂਤਰਿਆਂ ਦੀ ਪੁਲਿਸ ਚੜ੍ਹੀ ਆਉਂਦੀ ਹੈ। ਉਹ ਬੀੜ ਵਾਲਿਆਂ ਦੇ ਖੇਤ ਕੋਲੋਂ ਮੁੜੀਆਂ ਨੇ ਹੁਣੇ ਗੱਡੀਆਂ। ਸਿੰਘਾਂ ਨੇ ਬੀਬੀ ਦਾ ਹਾਲ ਪਾਰਿਆ ਸੁਣ ਕੇ ਆਪੋ ਆਪਣੇ ਹਥਿਆਰ ਸੰਭਾਲ ਲਏ। ਇਤਿਹਾਸ ਵਿੱਚ ਏਕਤਾ ਦਾ ਲਾਸਾਨੀ ਸਫਾ ਲਿਖ ਹੁੰਦਾ ਹੁੰਦਾ ਵਿੱਚ ਹੀ ਰਹਿ ਗਿਆ। ਚੰਗਾ ਬਾਈ ਜੀ, ਜੇ ਜਿਉਂਦੇ ਰਹੇ ਤਾਂ ਫੇਰ ਮਿਲਾਂਗੇ, ਜਿਵੇਂ ਰੱਬ ਨੂੰ ਮਨਜ਼ੂਰ। ਓਏ ਗੱਭਰੂਆ, ਜੇ ਰੱਬ ਨੇ ਸੁੱਖ ਰੱਖੀ ਤਾਂ ਇਹਨਾਂ ਵਿੱਚ ਜਾ ਰਲਿਓ। ਕਰਨੈਲ ਨੇ ਸੁਖਪਾਲ ਨੂੰ ਜੱਫੀ ਪਾ ਕੇ ਜਾਂਦੀ ਵਾਰੀ ਦੀ ਮਿਲਣੀ ਕੀਤੀ। ਅਸਲ ਵਿੱਚ ਕਰਨੈਲ ਹੋਰਾਂ ਦੇ ਗਰੁੱਪ ਦਾ ਕੋਈ ਨਵਾਂ ਮੁੰਡਾ ਮੀਟਿੰਗ ਤੇ ਆਉਂਦਾ ਰਾਹ ਵਿੱਚ ਹੀ ਫੜਿਆ ਗਿਆ ਸੀ। ਮੁੰਡਾ ਕੱਚਾ ਹੋਣ ਕਰਕੇ ਖਿੱਚ ਧੂਹ ਬਰਦਾਸ਼ਤ ਨਾ ਕਰ ਸਕਿਆ ਤੇ ਪਲਾਂ ਵਿੱਚ ਹੀ ਤਿੰਨ ਜ਼ਿਲ੍ਹਿਆਂ ਦੀ ਪੁਲਿਸ ਨੂੰ ਤਾਰਾਂ ਖੜਕ ਗਈਆਂ ਤੇ ਲੁਧਿਆਣੇ, ਸੰਗਰੂਰ, ਬਠਿੰਡੇ ਦੀ ਪੁਲਿਸ ਸਿੰਘਾਂ ਉੱਤੇ ਚੜ੍ਹ ਆਈ। ਸਿੰਘੋ, ਤੁਸੀਂ ਸਾਰੇ ਜਾਣੇ ਨਿਕਲੋ, ਮੈਂ ਵੇਖੂੰਗਾ ਸਾਰਿਆਂ ਨੂੰ। ਕਰਨੈਲ ਨੇ ਲੰਬੀ ਮਾਰ ਵਾਲੀ SLR ਸੰਭਾਲ ਲਈ। ਪਹਿਲੇ ਦੌਰ ਦਾ ਘੇਰਾ ਤੋੜ ਕਾਰਵਾਈ ਵਿੱਚ ਮਲਕੀਤ ਸਿੰਘ ਸਮੇਤ ਖਾਲਸੇ ਨਿਕਲਣ ਵਿੱਚ ਸਫਲ ਹੋ ਗਏ। ਕਮਾਂਡੋ ਮੁੰਡਿਆਂ ਦੀ ਛੱਬ ਵੀ ਦੂਜੇ ਹਾਲੇ ਨਿਕਲ ਗਈ। ਬਾਈ ਜੀ ਤੁਸੀਂ ਵੀ ਜਾਓ, ਮੈਂ ਵੇਹਨਾ ਵਾਂ, ਤੁਹਾਡੀ ਲੋੜ ਜ਼ਿਆਦਾ ਪੰਥ ਨੂੰ। ਕਰਨੈਲ ਨੇ ਸੁਖਪਾਲ ਨੂੰ ਜਾਣ ਦੀ ਬੇਨਤੀ ਕੀਤੀ। ਕਿਉਂ ਬਈ ਤੇਰੀ ਘੱਟ ਹੈ? ਨਾ ਮੈਂ ਨਹੀਂ ਨਿਕਲਣਾ, ਦੋਨੋਂ ਇਕੱਠੇ ਹੀ ਜਾਵਾਂਗੇ, ਜੇ ਸ਼ਹੀਦ ਹੋਏ ਤਾਂ ਦੋਵੇਂ ਇਕੱਠੇ ਸ਼ਹੀਦ ਹੋਵਾਂਗੇ। ਸੁਖਪਾਲ ਨੇ ਆਪਣਾ ਫੈਸਲਾ ਸੁਣਾ ਦਿੱਤਾ। ਦੋਵੇਂ ਜਣੇ ਪੋਜੀਸ਼ਨ ਬਦਲ-ਬਦਲ ਕੇ ਪੁਲਿਸ ਦੀ ਗੋਲੀਬਾਰੀ ਦਾ ਜਵਾਬ ਦੇਣ ਲੱਗ ਪਏ। ਐਉਂ ਇੱਕ ਥਾਂ ਤੇ ਖੜੋਤਿਆਂ ਲੜਨਾ ਤਾਂ ਠੀਕ ਨਹੀਂ ਹੈਗਾ, ਅੱਗੇ ਵਧਿਆ ਜਾਣਾ ਚਾਹੀਦਾ ਹੈ, ਕਰਨੈਲ ਨੇ ਸਲਾਹ ਦਿੱਤੀ। ਸੁਖਪਾਲ ਨੇ ਸੱਤ ਵਚਨ ਆਖ ਦਿੱਤੇ। ਦੋਨੋਂ ਸਿੰਘ ਚੰਦ ਦੀ ਚਾਨਣੀ ਵਿੱਚ ਪਿੰਡ ਵੱਲ ਨੂੰ ਵਧਣ ਲੱਗ ਪਏ। SLR ਦੇ ਫੈਰਾਂ ਨੇ ਅਸਮਾਨ ਦੇ ਸੀਨੇ ਵਿੱਚ ਛੇਕ ਕੀਤੇ ਪਏ ਸਨ। ਕਰਨੈਲ ਦੇ ਸਿਰ ਤੇ ਲਪੇਟੀ ਪੀਲੀ ਕੇਸਕੀ ਇੱਕਦਮ ਖੁੱਲ੍ਹ ਗਈ ਜਦੋਂ ਲੰਬੀ ਦੂਰੀ ਦੀ ਕਿਸੇ ਰਾਈਫਲ ਦਾ ਫੈਰ ਉਹਦੇ ਸਿਰ ਵਿੱਚ ਸਿੱਧਾ ਆਣ ਵੱਜਾ। ਬਾਈ ਚੰਗਾ ਆਗਿਆ ਦੇ, ਮੇਰੇ ਮਨ ਵਿੱਚ ਆਖਰੀ ਇੱਛਾ ਸੀ ਵੀ ਏਕਤਾ ਹੋ ਜਾਂਦੀ। ਚੰਗਾ ਰੱਬ ਰਾਖਾ, ਤੁਸੀਂ ਨਿਕਲਣ ਦੀ ਕੋਸ਼ਿਸ਼ ਕਰੋ, ਸਾਥੀਆਂ ਨੂੰ ਫਤਿਹ ਆਖ ਦੇਣਾ। ਉਸਨੇ ਦੋ ਕੁ ਸਿਸਕੀਆਂ ਭਰੀਆਂ ਤੇ ਜਾਮੇ ਸ਼ਹਾਦਤ ਪੀ ਗਿਆ ਉਹ। ਮਾਲਵਾ ਖੇਤਰ ਦਾ ਮਸ਼ਹੂਰ ਯੋਧਾ ਆਪਣੇ ਹਿੱਸੇ ਦਾ ਇਤਿਹਾਸ ਰਚ ਕੇ ਆਪਣਾ ਪੰਧ ਨਿੱਕੀ ਉਮਰੇ ਨਿਬੇੜ ਗਿਆ। ਸੁਖਪਾਲ ਭੁੱਚੋ ਮੰਡੀ ਨੇ ਲੜ ਮਰਨ ਦਾ ਅਹਿਦ ਮਨ ਹੀ ਮਨ ਲੈ ਲਿਆ। ਉਸਨੇ ਕਰਨੈਲ ਦੀ ਲਾਸ਼ ਦੇ ਬਿਲਕੁਲ ਲਾਗੇ ਪਈ SLR ਚੁੱਕ ਲਈ, ਕਿਉਂਕਿ ਨਵੀਂ ਆਈ ਅਸਾਲਟ ਰਾਈਫਲ ਦੀ ਮਾਰ ਲੰਬੀ ਦੂਰੀ ਤੱਕ ਨਹੀਂ ਸੀਗੀ। ਉਹ ਦਿਨ ਚੜ੍ਹਦੇ ਤੱਕ ਖਾਲਸਾ ਰਾਜ ਜਿੰਦਾਬਾਦ ਦੇ ਨਾਅਰੇ ਮਾਰਦਾ ਰਿਹਾ, ਫੈਰ ਕਰਦਾ ਰਿਹਾ। ਅੰਮ੍ਰਿਤ ਵੇਲੇ ਨਿਤਨੇਮ ਅਨੁਸਾਰ ਉਸਨੇ ਚੱਲਦੇ ਮੁਕਾਬਲੇ ਵਿੱਚ ਨਿਤਨੇਮ ਦਾ ਪਾਠ ਸ਼ੁਰੂ ਕਰ ਦਿੱਤਾ। ਗੋਲੀਆਂ ਦੀ ਦਾੜ-ਦਾੜ ਵਿੱਚ ਨਿਤਨੇਮ ਦੀ ਸਮਾਪਤੀ ਹੋਈ। ਸੁਖਪਾਲ ਨੇ ਸਮਾਪਤੀ ਦਾ ਸ਼ਲੋਕ ਪੜ੍ਹਿਆ। ਉਸ ਦੇ ਸੱਜੇ ਹੱਥ ਦੀ ਉਂਗਲ ਰਾਈਫਲ ਦੇ ਘੋੜੇ ਵਿੱਚ ਫਸੀ ਪਈ ਸੀ, ਹੱਥ ਸੁੱਜ ਗਿਆ ਸੀ। ਲੱਤਾਂ ਤੇ ਬਾਹਾਂ ਉੱਤੇ ਅਣਗਿਣਤ ਗੋਲੀਆਂ ਦੇ ਨਿਸ਼ਾਨ ਸਨ। ਸ਼ਲੋਕ ਵਿਚਲੇ ਕੇਤੀ ਛੁੱਟੀ ਨਾਲ ਸ਼ਬਦ ਪੂਰੇ ਕਰਕੇ ਸੁਖਪਾਲ ਸਿੰਘ ਭੁੱਚੋ ਮੰਡੀ ਨੇ ਫਤਿਹ ਬੁਲਾਈ ਤਾਂ ਇਹ ਫਤਿਹ ਉਸ ਦੀ ਆਖਰੀ ਫਤਿਹ ਹੋ ਨਿਬੜੀ। ਇੱਕ ਲਾਸਾਨੀ ਯੋਧਾ ਮਾਤਾ ਧਰਤ ਮਹੱਤ ਨੂੰ ਆਖਰੀ ਨਮਸਕਾਰ ਕਰਦਾ ਹੋਇਆ ਸਰਕਾਰੇ ਖਾਲਸਾ ਨੂੰ ਆਪਣੇ ਲਹੂ ਦਾ ਆਖਰੀ ਤੌਕਾ ਵੀ ਦਾਨ ਕਰ ਗਿਆ। ਅਕਾਲ ਪੁਰਖ ਨੇ ਵੀ ਸ਼ਹੀਦ ਦਾ ਮਾਣ ਰੱਖਿਆ। ਭਾਵੇਂ ਕਿ ਸਿੱਖ ਗੱਭਰੂ ਦਾ ਸਾਰਾ ਸਰੀਰ ਥਾਂ-ਥਾਂ ਤੋਂ ਪਰੂਨਿਆ ਗਿਆ, ਪਰ ਉਸ ਦਾ ਦਸਤਾਰ ਵਾਲਾ ਸੀਸ ਅੰਤਮ ਸਮੇਂ ਰਣ ਖੇਤਰ ਦੀ ਵੰਡ ਉੱਤੇ ਸਿਰਹਾਣੇ ਵਾਂਗ ਜਾ ਟਿਕਿਆ।
ਸਤਿਗੁਰ ਸੱਚੇ ਪਾਤਸ਼ਾਹ ਨੇ ਸੂਰਮੇ ਦੇ ਸਿਦਕ ਦੀ ਲਾਜ ਰੱਖੀ। ਜਿਹੜਾ ਸੀਸ ਜਿਉਂਦੇ ਜੀ ਕਿਸੇ ਅੱਗੇ ਨਾ ਝੁਕਿਆ, ਗੁਰੂ ਨੇ ਸ਼ਹਾਦਤ ਸਮੇਂ ਉਸ ਮਾਣ ਮੱਤੇ ਸਿਰ ਨੂੰ ਉੱਚਾ ਹੀ ਰੱਖਿਆ। ਸਿੱਖ ਸੰਗਤਾਂ ਨੇ ਭਰਵੇਂ ਇਕੱਠ ਨੇ ਬੁੱਚੜਾਂ ਕੋਲੋਂ ਯੋਧਿਆਂ ਦੀਆਂ ਲਾਸ਼ਾਂ ਖੋਹ ਲਈਆਂ। ਕਰਨੈਲ ਦੀ ਲਾਸ਼ ਨੂੰ ਲੁਧਿਆਣਾ ਪੁਲਿਸ ਵਾਰਸਾਂ ਨੂੰ ਸੌਂਪਣ ਦਾ ਵਾਅਦਾ ਕਰਕੇ ਲੈ ਗਈ। ਸੁਖਪਾਲ ਦੀ ਸ਼ਨਾਖਤ ਮਾਸਟਰ ਜੀ ਨੇ ਆਪ ਕੀਤੀ। ਨਰਮ ਦਿਲ ਮਾਸਟਰ ਨੇ ਤਕੜਾ ਦਿਲ ਕਰਕੇ ਯੋਧੇ ਪੁੱਤਰ ਦੀ ਲਾਸ਼ ਨੂੰ ਥਾਪੀ ਦਿੱਤੀ। ਲੋਕਾਂ ਨੇ ਯੋਧੇ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ ਉਸਾਰ ਕੇ ਉਹਦੀ ਯਾਦ ਨੂੰ ਸਦੀਵੀ ਅਮਰ ਕਰ ਦਿੱਤਾ। ਸੁਖਪਾਲ ਦੀ ਸ਼ਹੀਦੀ ਬਾਅਦ ਸਾਰੀ ਜ਼ਿੰਮੇਵਾਰੀ ਭਾਈ ਗੰਗਾ ਸਿੰਘ ਦੇ ਹੱਥ ਆ ਗਈ। ਗੰਗਾ ਜੀ ਬਠਿੰਡੇ ਦੇ ਪਿੰਡ ਗੰਗਾ ਦਾ ਰਹਿਣ ਵਾਲਾ ਚੜ੍ਹਦੀ ਕਲਾ ਵਾਲਾ ਸਿੱਖ ਸੀ। ਉਹ ਡਾਕਟਰੀ ਦੀ ਪੜ੍ਹਾਈ ਪੂਰੀ ਕਰਕੇ ਦੁੱਧ ਦਾ ਕੰਮ ਕਰਨ ਲੱਗ ਪਿਆ ਸੀ। ਗਿਆਨੀ ਸੰਤਾਂ ਤੋਂ ਪ੍ਰਭਾਵਿਤ ਹੋ ਕੇ ਲਹਿਰ ਵੱਲ ਖਿੱਚਿਆ ਗਿਆ। ਦਰਬਾਰ ਸਾਹਿਬ ਦਰਸ਼ਨਾਂ ਸਮੇਂ ਭਾਲ ਭੁੱਚੋ ਮੰਡੀ ਨਾਲ ਮੇਲ ਹੋਇਆ ਤੇ ਸਿੰਘਾਂ ਦਾ ਹੋ ਕੇ ਰਹਿ ਗਿਆ ਉਹ। ਸੁਖਪਾਲ ਦੀ ਸ਼ਹੀਦੀ ਬਾਅਦ ਜ਼ਿੰਮੇਵਾਰੀ ਗੰਗਾ ਜੀ ਦੇ ਸਿਰ ਤੇ ਆਉਣ ਕਰਕੇ ਮਲਕੀਤ ਦੀਆਂ ਜ਼ਿੰਮੇਵਾਰੀਆਂ ਵੀ ਵੱਧ ਗਈਆਂ। ਭਾਵੇਂ ਕਿ ਜਥੇਬੰਦੀ ਦੇ ਅਨੇਕਾਂ ਸਿੰਘ ਸ਼ਹੀਦ ਹੋਣ ਕਰਕੇ ਸੰਘਰਸ਼ ਨੂੰ ਘਾਟਾ ਵੀ ਪੈ ਰਿਹਾ ਸੀ, ਪਰ ਮਾਲਵਾ ਖੇਤਰ ਵਿੱਚ ਉਹਨਾਂ ਦੀ ਧਾਕ ਤੇ ਦਬਦਬਾ ਕਾਇਮ ਸੀ। ਜਸਪਾਲ ਪਾਲਾ, ਜਗਰਾਮ ਤੀਰਥ, ਮੁਹੰਮਦ ਹਮੀਦ ਅਤੇ ਸੰਜੀਵ ਸ਼ਰਮਾ ਉਰਫ ਬਲਵਿੰਦਰ ਸਿੰਘ ਵਰਗੇ ਮੁੰਡੇ ਜਥੇਬੰਦੀ ਨਾਲ ਜੁੜਨ ਕਰਕੇ ਮਾਲਵਾ ਖੇਤਰ ਵਿੱਚ ਸਿੱਖ ਲਹਿਰ ਹੋਰ ਵੀ ਪ੍ਰਚੰਡ ਰੂਪ ਧਾਰਨ ਕਰ ਗਈ ਸੀ। ਸਿੰਘਾਂ ਦੇ ਗੁੱਟਾਂ ਵਿੱਚੋਂ ਇਹੋ ਗੁੱਟੀ ਇੱਕ ਅਜਿਹਾ ਗੁੱਟ ਸੀ ਜਿਸ ਵਿੱਚ ਸਾਰੇ ਧਰਮਾਂ ਦੇ ਮੁੰਡੇ ਧੜਾਧੜ ਭਰਤੀ ਹੋਣਾ ਚਾਹੁੰਦੇ ਸਨ। ਸੰਜੀਵ ਦੇ ਪਿਤਾ ਜੀ ਪੰਡਤ ਕੇਸ਼ਵ ਦਾਸ ਇੱਕ ਆਯੁਰਵੈਦਿਕ ਵੈਦ ਸਨ। ਸੰਜੀਵ ਬਚਪਨ ਤੋਂ ਹੀ ਇਨਕਲਾਬੀ ਵਿਚਾਰਾਂ ਦਾ ਧਾਰਨੀ ਸੀ। ਬਠਿੰਡੇ ਬੀਏ ਦਾ ਵਿਦਿਆਰਥੀ ਹੁੰਦਾ ਹੋਇਆ ਉਹ ਅਚਨਚੇਤ ਜਥੇਦਾਰ ਦੇ ਸੰਪਰਕ ਵਿੱਚ ਆਇਆ ਤੇ ਬਸ ਜਥੇਦਾਰ ਦਾ ਹੀ ਹੋ ਕੇ ਰਹਿ ਗਿਆ। ਇਸੇ ਤਰ੍ਹਾਂ ਹਮੀਦ ਮੁਹੰਮਦ ਵੀ Punjab ਪੁਲਿਸ ਵਿੱਚੋਂ ਆਇਆ ਸੀ। ਮੁਕਤਸਰ ਇਲਾਕੇ ਦਾ ਇੱਕ ਹੋਰ ਗੱਭਰੂ ਸੁਰਿੰਦਰ ਸਿੰਘ ਵੀ ਅਖੰਡ ਕੀਰਤਨੀਆ ਹੋਣ ਕਰਕੇ ਜਥੇ ਦਾ ਮੈਂਬਰ ਬਣ ਚੁੱਕਾ ਸੀ। ਸੁਰਿੰਦਰ ਦੀ ਠਾਹਰ ਅਖੰਡ ਕੀਰਤਨੀ ਜਥੇ ਨਾਲ ਸੰਬੰਧਿਤ ਇੱਕ ਮਿਸ਼ਨਰੀ ਸਿੰਘ ਜਗਦੇਵ ਸਿੰਘ ਦੇ ਘਰ ਵਿੱਚ ਸੀ। ਸੁਰਿੰਦਰ ਸਿੰਘ ਦੀ ਸੂਹ ਕੱਢਦੇ ਕੱਢਦੇ ਪੁਲਿਸ ਵਾਲੇ ਜਗਦੇਵ ਸਿੰਘ ਦੇ ਘਰ ਆਣ ਧਮਕੇ ਇੱਕ ਦਿਨ। ਜਗਦੇਵ ਸਿੰਘ ਬਾਲ ਬੱਚੇਦਾਰ ਕੀਰਤੀ ਸਿੱਖ ਸੀ। ਕਈ ਦਿਨ ਕੁੱਟਮਾਰ ਹੁੰਦੀ ਰਹੀ ਪਰ ਉਹ ਕੁਝ ਨਾ ਮੰਨਿਆ। ਆਖਰ ਇੱਕ ਦਿਨ ਤੰਗ ਆ ਕੇ ਜਦ ਪੁਲਿਸ ਉਹਦੇ ਪਰਿਵਾਰ ਦੀ ਬੇਇੱਜ਼ਤੀ ਤੇ ਉਤਰ ਆਈ ਤਾਂ ਉਸਨੇ ਸੁਰਿੰਦਰ ਸਿੰਘ ਦੀ ਠਾਹਰ ਦੱਸ ਦਿੱਤੀ। ਸੁਰਿੰਦਰ ਸਿੰਘ ਨੂੰ Punjab ਤੋਂ ਬਾਹਰ ਕਿਸੇ ਜਗ੍ਹਾ ਤੋਂ ਫੜ ਕੇ ਲਿਆਂਦਾ ਗਿਆ ਤੇ ਜਿਉਂਦੇ ਦਾ ਹੀ ਲੱਕ ਤੋੜ ਕੇ ਸ਼ਹੀਦ ਕਰ ਦਿੱਤਾ ਗਿਆ। ਪਰਿਵਾਰ ਨੂੰ ਤਾਂ ਪੁਲਿਸ ਨੇ ਛੱਡ ਦਿੱਤਾ, ਪਰ ਜਗਦੇਵ ਸਿੰਘ ਖਾਲਸੇ ਕੋਲੋਂ ਉਹ ਹੋਰ ਬਹੁਤ ਕੁਝ ਕੱਢਣਾ ਚਾਹੁੰਦੇ ਸਨ, ਸੋ ਜਗਦੇਵ ਦੀ ਬੰਦ ਖਲਾਸੀ ਹਲੇ ਦੂਰ ਸੀ। ਇੱਧਰ ਸਰਕਾਰੇ ਦਰਬਾਰੇ ਰੱਖੀ ਮੀਟਿੰਗ ਵਿੱਚ ਬਠਿੰਡਾ ਜ਼ਿਲ੍ਹੇ ਦੀ ਸਮੱਸਿਆ ਨੂੰ ਖਾਸ ਜਗ੍ਹਾ ਦਿੱਤੀ ਗਈ। ਨਵਾਂ ਆਇਆ ਅਖੌਤੀ ਡੀਜੀਪੀ ਗੰਗਾ ਗਰੁੱਪ ਉੱਤੇ ਸਤਿਆ ਪਿਆ ਸੀ। ਉਸਨੇ ਬਠਿੰਡੇ ਦੇ ਐਸਐਸਪੀ ਸਤੀਸ਼ ਗਰਗ ਦੀ ਖਿੱਚ-ਧੂਹ ਵੀ ਕੀਤੀ। ਬਠਿੰਡਾ, ਫਰੀਦਕੋਟ, ਸੰਗਰੂਰ ਤੇ ਲੁਧਿਆਣਾ ਦੀ ਪੁਲਿਸ ਨੂੰ ਜਲਦੀ ਤੋਂ ਜਲਦੀ ਜਥਾ ਖਤਮ ਕਰਨ ਦੀਆਂ ਹਦਾਇਤਾਂ ਦਿੱਤੀਆਂ ਗਈਆਂ, ਕਿਉਂਕਿ ਸਰਕਾਰ ਦੀਆਂ ਸੂਈਆ ਏਜੰਸੀਆਂ ਇਸ ਗਰੁੱਪ ਨੂੰ ਅਤਿ ਖਤਰਨਾਕ ਸਮਝਦੀਆਂ ਸਨ। ਸੂਈਆ ਏਜੰਸੀਆਂ ਦੀਆਂ ਨਜ਼ਰਾਂ ਕਾਫੀ ਚਿਰ ਤੋਂ ਮੁੰਗਲੇ ਵਾਲੇ ਦੇ ਗਿਆਨੀ ਕਰਮ ਸਿੰਘ ਦੇ ਘਰ ਤੇ ਲੱਗੀਆਂ ਹੋਈਆਂ ਸਨ। ਇੱਕ ਵਾਰ ਪਹਿਲਾਂ ਵੀ ਗਿਆਨੀ ਕਰਮ ਸਿੰਘ ਨੂੰ ਸੱਸੇ ਦੀ ਪੜ੍ਹਾਈ ਪੜ੍ਹਾਈ ਜਾ ਚੁੱਕੀ ਸੀ, ਪਰ ਆਸ਼ਕ ਕਦ ਮੁੜਦੇ ਨੇ। ਇਸ ਵਾਰ ਸਤੀਸ਼ ਗਰਗ ਤੇ ਫਰੀਦਕੋਟ ਦਾ ਐਸਐਸਪੀ ਸਰਦਾਰਾ ਸਿੰਘ ਕੋੜਤੁਮਾ ਆਪਣੇ ਲਾਮ ਲਸ਼ਕਰ ਸਮੇਤ ਗਿਆਨੀ ਦੇ ਘਰ ਤੇ ਚੜ੍ਹ ਗਏ। ਕੁਦਰਤਨ ਉਸ ਦਿਨ ਉੱਥੇ ਚਾਰ ਕੁ ਸਿੰਘਾਂ ਦਾ ਜਥਾ ਠਹਿਰਿਆ ਹੋਇਆ ਸੀ, ਜਿਨ੍ਹਾਂ ਵਿੱਚ ਮਲਕੀਤ ਵੀ ਸੀਗਾ।
ਸਿੰਘ ਸਵੇਰ ਦਾ ਨਿਤਨੇਮ ਸਮਾਪਤ ਕਰਨ ਤੋਂ ਬਾਅਦ ਚਾਹ ਪਾਣੀ ਛਕਣ ਹੀ ਲੱਗੇ ਸਨ ਕਿ ਪੁਲਿਸ ਰੇਡ ਹੋ ਗਈ। ਮੁੰਡਿਆਂ ਨੇ ਪੁਜ਼ੀਸ਼ਨਾਂ ਸੰਭਾਲ ਲਈਆਂ। ਉਹ ਦੋ ਦੋ ਹੱਥ ਕਰਨ ਲਈ ਤਿਆਰ ਹੀ ਸਨ ਕਿ ਭਾਈ ਗੰਗਾ ਜੀ ਨੇ ਸਖਤੀ ਨਾਲ ਵਰ ਦਿੱਤੇ ਉਹ। ਨਾ ਬਈ, ਥਾਂ ਥਾਂ ਦੇਖਣੀ ਪੈਂਦੀ ਹੈ, ਅਸੀਂ ਤਾਂ ਲੜ ਮਰਾਂਗੇ ਸਾਰੇ। ਇਹਨਾਂ ਨਿੱਕੇ ਨਿੱਕੇ ਨਿਆਣਿਆਂ ਦਾ ਕੀ ਕਸੂਰ ਹੈ? ਇਹ ਵਿਚਾਰੇ ਵਿੱਚੇ ਤਾੜੇ ਜਾਣਗੇ ਬੇਕਸੂਰੀ। ਚਲੋ ਨਿਕਲੋ, ਪੁਲਿਸ ਨਾਲ ਉਲਝਣਾ ਨਹੀਂ ਹੈਗਾ। ਗੰਗਾ ਜੀ ਦੇ ਆਰਡਰ ਨੂੰ ਮੰਨ ਕੇ ਸਿੰਘ ਤਾਂ ਹਰਨ ਹੋ ਗਏ, ਪਰ ਜਾਂਦੇ ਵਕਤ ਇੱਕ ਆਟੋਮੈਟਿਕ ਚੀਨੀ ਥਾਮਸਨ ਗਨ, ਜਿਹੜੀ ਕਿ ਸਾਫ਼ ਸਫਾਈ ਕਰਨ ਲਈ ਖੋਲ੍ਹ ਕੇ ਰੱਖੀ ਹੋਈ ਸੀ, ਕਾਹਲੀ ਵਿੱਚ ਉੱਥੇ ਹੀ ਰਹਿ ਗਈ। ਭੱਜਦੇ ਹੋਏ ਮਲਕੀਤ ਨੂੰ ਇੱਕ ਹੋਮਗਾਰਡੀਏ ਨੇ ਜੱਫਾ ਮਾਰ ਦਿਆ। ਕੁਦਰਤਨ ਜੱਫਾ ਮਾਰਨ ਵਾਲਾ ਹੋਮਗਾਰਡੀਆ ਮਲਕੀਤ ਦੇ ਨੇੜੇ ਪਿੰਡ ਆਕਲੀਏ ਦਾ ਹੀ ਸੀਗਾ। ਧੂਹ ਖਿੱਚ ਵਿੱਚ ਮਲਕੀਤ ਦੇ ਮੂੰਹ ਤੇ ਲਿਪਟਿਆ ਕੱਪੜਾ ਉਤਰ ਗਿਆ। ਉਹ ਮਲਕੀਤ ਨੂੰ ਪਛਾਣ ਗਿਆ। ਨਜ਼ਰਾਂ ਮਿਲਦੇ ਸਾਰ ਹੀ ਉਸਨੇ ਜੱਫਾ ਢਿੱਲਾ ਛੱਡ ਦਿੱਤਾ। ਮਲਕੀਤ ਤਾਂ ਕਾਲੇ ਹਰਨ ਵਾਂਗ ਚੁੰਘੀਆਂ ਭਰ ਗਿਆ, ਪਰ ਐਸਐਸਪੀ ਸਤੀਸ਼ ਗਰਗ ਦੂਰੋਂ ਖੜਾ ਹੀ ਸਾਰੀ ਗੱਲ ਨੂੰ ਤਾੜ ਗਿਆ। ਉਸਨੇ ਹੁਕਮ ਦੇ ਕੇ ਹੋਮਗਾਰਡੀਏ ਮੁੰਡੇ ਦੀਆਂ ਮੁਸ਼ਕਾਂ ਕਸਵਾ ਕੇ ਲੰਬਾ ਪਾ ਲਿਆ ਉਹਨੂੰ। ਭੈਣ ਦਿਆ ਯਾਰਾ, ਭਣੋਈਏ ਨੂੰ ਛੱਡ ਕਿਉਂ ਦਿੱਤਾ? ਤੇਰੇ ਨਾਲ ਕਾਹਦੀ ਸਾਂਝ ਸੀ ਉਹਦੀ? ਐਸਐਸਪੀ ਗਰਗ ਨੇ ਡਾਂਗ ਫੜ ਕੇ ਮੁੰਡੇ ਨੂੰ ਝੰਬਣਾ ਸ਼ੁਰੂ ਕਰ ਦਿੱਤਾ। ਮੁੰਡਾ ਮਾਰ ਨਾ ਸਹਾਰ ਸਕਿਆ। ਉਸਨੇ ਦੱਸ ਦਿੱਤਾ ਕਿ ਵੀ ਇਹ ਮਲਕੀਤ ਸਿੰਘ ਮਾਨ ਸਿੰਘ ਵਾਲੇ ਤੋਂ ਹੈ। ਚਲੋ ਵੀ ਮੁੰਡਿਓ, ਇਹਨੂੰ ਤਾਂ ਚਾੜ੍ਹਦੇ ਆ ਰਾਤ ਨੂੰ ਹੀ ਗੱਡੀ ਲੱਡੂ ਦੇ ਨਾਲ। ਐਸਐਸਪੀ ਫਰੀਦਕੋਟ ਸਰਦਾਰ ਕੌਰ ਤੁਮਾ ਗਰਜਿਆ। ਪੁਲਿਸ ਮੁਲਾਜ਼ਮਾਂ ਨੇ ਰੋਂਦੇ ਕੁਰਲਾਉਂਦੇ ਮੁੰਡੇ ਨੂੰ ਨੋੜ ਕੇ ਜਿਪਸੀ ਵਿੱਚ ਸੁੱਟ ਲਿਆ। ਇੱਧਰ ਦੂਜੇ ਪਾਸੇ ਗਿਆਨੀ ਕਰਮ ਸਿੰਘ ਵੀ ਮੌਕੇ ਤੇ ਹੀ ਕਾਬੂ ਕਰ ਲਿਆ ਗਿਆ। ਉਹ ਪੁਰਜ਼ਾ ਪੁਰਜ਼ਾ ਖਿਲਰੀ ਪਈ ਥਾਮਸਨ ਗਨ ਨੂੰ ਜੋੜਨ ਦੀ ਕੋਸ਼ਿਸ਼ ਕਰ ਰਿਹਾ ਸੀ। ਵਿਦੇਸ਼ ਵਿੱਚ ਬਣੀ ਆਟੋਮੈਟਿਕ ਤੇ ਲੰਬੀ ਦੂਰੀ ਦੀ ਗੰਨ ਨੂੰ ਵੇਖਦੇ ਸਾਰ ਹੀ ਸਤੀਸ਼ ਗਰਗ ਦਾ ਪੈਂਟ ਵਿੱਚ ਹੀ ਪਿਸ਼ਾਬ ਨਿਕਲਣ ਵਾਲਾ ਹੋ ਗਿਆ। ਉਹ ਜੇ ਰੱਬ ਨਾ ਕਰੇ ਕਿਤੇ ਕਮਲਾ ਫੌਜੀ ਗੰਨ ਨੂੰ ਜੋੜ ਲੈਂਦਾ ਤਾਂ ਇੱਥੇ ਤਾਂ ਭੱਜਿਆਂ ਨੂੰ ਰਾਹ ਨਹੀਂ ਸੀ ਥਾਉਣੇ। ਸ਼ੁਕਰ ਆ ਭਗਵਾਨ ਦਾ ਲਾਟਾਂ ਵਾਲੀਏ, ਐਤਕੀ ਨਵਰਾਤਰਿਆਂ ਨੂੰ ਤੇਰੇ ਚਾਲੇ ਜ਼ਰੂਰ ਆਉਂਗਾ। ਜੈ ਮਾਤਾ ਦੀ। ਗਰਗ ਨੇ ਮਨ ਹੀ ਮਨ 33 ਕਰੋੜ ਦੇਵੀ ਦੇਵਤਿਆਂ ਨੂੰ ਧਿਆਉਣਾ ਕੀਤਾ। ਫੌਜੀਆ, ਹਾਲੇ ਬੰਦੂਕ ਦਾ ਮੋਹ ਗਿਆ ਨਹੀਂ। ਪਹਿਲਾਂ ਤੋਪਾਂ ਚਲਾਉਂਦਾ ਰਿਹਾ, ਹੁਣ ਖਾੜਕੂਆਂ ਨੂੰ ਪਨਾਹ ਦਿੰਦਾ। ਮੈਂ ਤਾਂ ਜਨਾਬ ਨੂੰ ਪਹਿਲਾਂ ਹੀ ਕਿਹਾ ਸੀ ਕਿ ਖਾੜਕੂਆਂ ਦੀ ਮਾਂ ਇਹੋ ਹੀ ਹੈ, ਇਹਨੂੰ ਰੋੜੋ ਪਹਿਲਾਂ, ਫੇਰ ਸਾਰੇ ਸ਼ਾਂਤੀ ਹੋਣੀ ਹੈ। ਸਰਦਾਰਾ ਕੌੜ ਤੁਮਾ ਕੁੱਤੇ ਵਾਂਗ ਭੌਂਕ ਰਿਹਾ ਸੀ। ਉਧਰ ਗਿਆਨੀ ਕਰਮ ਸਿੰਘ ਫਸ ਗਈ ਤਾਂ ਫਟਕਣ ਕੀ ਦੇ ਸਿਧਾਂਤ ਅਨੁਸਾਰ ਸ਼ਾਂਤ ਚਿੱਤ ਖੜਾ ਸੀ। ਤੂੰ ਬੋਲਦਾ ਕਿਉਂ ਨਹੀਂ? ਚੰਗੀ ਦੇਸ਼ ਭਗਤੀ ਕਰ ਰਿਹਾ, ਕੀਤੀਆਂ ਸਰਕਾਰੀ ਨੌਕਰੀਆਂ ਦਾ ਸਿਲਾ ਤਾਰ ਰਿਹਾ। ਗਰਗ ਚਿੜੇ ਵਾਂਗ ਚੀਕਿਆ, ਤੇ ਦੇਸ਼ ਨੇ ਜਿਹੜੇ ਸਾਡੇ ਨਾਲ ਕੀਤੀ ਹੈ ਹੁਣ ਤੱਕ ਉਹ ਕਿਸੇ ਨੂੰ ਯਾਦ ਨਹੀਂ। ਗਿਆਨੀ ਕਰਮ ਸਿੰਘ ਨੇ ਮੂੰਹ ਖੋਲ੍ਹਿਆ। ਉਹ ਆਪਣੀ ਹੋਣੀ ਬਾਰੇ ਜਾਣਦਾ ਹੋਣ ਕਰਕੇ ਨਿਡਰ ਹੋ ਗਿਆ। ਗਰਗ ਕੌੜ ਤੁਮੇ ਸਮੇਤ ਸਾਰੇ ਸਰਕਾਰੀ ਲਾੜੇ ਨੂੰ ਪਿੱਛੋਂ ਪੈ ਗਏ। ਕਮਾਂਡੋ ਮੁੰਡਿਆਂ ਨੇ ਅੱਖ ਦੇ ਝਮਕਾਰੇ ਨਾਲ ਗਿਆਨੀ ਨੂੰ ਕਾਬੂ ਕਰਕੇ ਹੱਥਕੜੀ ਵਿੱਚ ਜਕੜ ਲਿਆ। ਕੌੜ ਤੁਮਾ ਤੇ ਗਰਗ ਰਾਈਫਲ ਨੂੰ ਜੋੜਨ ਦੀ ਕੋਸ਼ਿਸ਼ ਕਰ ਰਹੇ ਸਨ, ਪਰ ਉਹਨਾਂ ਤੋਂ ਕਹਾਣੀ ਲੋਡ ਨਹੀਂ ਸੀ ਆ ਰਹੀ। ਇਸ ਲਈ ਗੰਨ ਜੜਵਾਉਣ ਲਈ ਗਿਆਨੀ ਕਰਮ ਸਿੰਘ ਤੋਂ ਪੁੱਛ ਪੜਤਾਲ ਕੀਤੀ ਗਈ। ਗਿਆਨੀ ਦੀਆਂ ਹਦਾਇਤਾਂ ਤੇ ਇੱਕ ਕਮਾਂਡੋ ਮੁੰਡੇ ਨੇ ਗੰਨ ਜੋੜ ਦਿੱਤੀ। ਚੱਲਦੀ ਕਿਵੇਂ ਐ? ਕੌੜ ਤੁਮੇ ਨੇ ਮੁੰਡੇ ਨੂੰ ਫਾਇਰ ਕਰਨ ਲਈ ਕਿਹਾ। ਮੁਗਲਾਂ ਵਾਲੇ ਪਿੰਡ ਵਿੱਚ ਹਾਲੇ ਸਰਘੀ ਦਾ ਸੂਰਜ ਨਿਕਲ ਹੀ ਰਿਹਾ ਸੀ ਕਿ ਆਟੋਮੈਟਿਕ ਗੰਨ ਦੇ ਲਗਾਤਾਰ 5-7 ਫੈਰਾਂ ਨੇ ਧਰਤੀ ਹਿਲਾ ਕੇ ਰੱਖ ਦਿੱਤੀ। ਸਤੀਸ਼ ਗਰਗ ਗੰਨ ਦੀ ਆਵਾਜ਼ ਤੇ ਲਾਟ ਦੇਖ ਕੇ ਡਿੱਗਦਾ ਡਿੱਗਦਾ ਮਸਾਂ ਬਚਿਆ। ਉਹਦੇ ਹੌਲ ਪੈਣ ਵਾਲਾ ਹੋਇਆ ਪਿਆ ਸੀ। ਕਮਾਂਡੋ ਮੁੰਡਿਆਂ ਨੇ Punjab ਪੁਲਿਸ ਜਿੰਦਾਬਾਦ ਦੇ ਨਾਅਰੇ ਲਾਉਣੇ ਸ਼ੁਰੂ ਕਰ ਦਿੱਤੇ। ਉਹਨਾਂ ਨੂੰ ਆਪਣੇ ਕਿਸਮ ਦੇ ਪਹਿਲੀ ਵਾਰ ਫੜੇ ਗਏ ਖਤਰਨਾਕ ਹਥਿਆਰ ਨਾਲ ਆਪਣੀ ਫੋਟੋ ਅਖਬਾਰ ਵਿੱਚ ਆਉਣ ਦਾ ਚਾਅ ਚੜ੍ਹਿਆ ਪਿਆ ਸੀ। ਜਨਾਬ, ਮੈਂ ਚੰਗੀ ਤਰ੍ਹਾਂ ਜਾਣਦਾ ਜੀ ਇਹਨੂੰ, ਕੱਟੜ ਅਖੰਡ ਕੀਰਤਨੀਏ ਨੂੰ। ਇਹਨੇ ਕੱਖ ਨਹੀਂ ਮੰਨਣਾ। ਨਾਲ ਸਿੰਘਣੀ ਨੂੰ ਵੀ ਲੈ ਕੇ ਚੱਲੋ ਇਹਦੀ ਨੂੰ। ਕੌਰ ਤੁੰਬੇ ਦੇ ਕਹਿਣ ਤੇ ਪੁਲਿਸ ਪਾਰਟੀ ਨੇ ਗਿਆਨੀ ਦੀ ਬੇਕਸੂਰ ਸਿੰਘਣੀ ਨੂੰ ਵੀ ਧੱਕੇ ਨਾਲ ਜਿਪਸੀ ਵਿੱਚ ਬਿਠਾ ਲਿਆ।
ਪਿੰਡ ਦੀ ਪੰਚਾਇਤ ਨੇ ਬਹੁਤ ਹਾਲ ਦੁਹਾਈ ਮਚਾਈ, ਪਰ ਪੁਲਿਸ ਨੇ ਕਿਸੇ ਦੀ ਇੱਕ ਨਾ ਸੁਣੀ। ਲੋਕਾਂ ਨੇ ਪੁਲਿਸ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਤਾਂ ਗਰਗ ਨੇ ਅੰਨ੍ਹੇਵਾਹ ਡਾਂਗ ਵਰਸਾਉਣ ਦੇ ਨਾਦਰੀ ਹੁਕਮ ਫਰਮਾਨ ਜਾਰੀ ਕਰ ਦਿੱਤੇ। ਲੋਕਾਂ ਨੂੰ ਕੁੱਟਦੇ ਮਾਰਦੇ ਉਹ ਦੋਵਾਂ ਜੀਆਂ ਨੂੰ CIA staff Faridkot ਵੱਲ ਨੂੰ ਲੈ ਕੇ ਰਵਾਨਾ ਹੋ ਗਏ। ਸੋ ਦੋਸਤੋ, ਇਹ ਸੀ ਮਲਕੀਤ ਦੀ ਜ਼ਿੰਦਗੀ ਦਾ ਭਾਗ 10ਵਾਂ ਤੇ ਭਾਗ 11ਵਾਂ ਲੈ ਕੇ ਕੱਲ ਫੇਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।